ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਸਾਰੇ ਆਖੋ ਨਾ ਜੀ, ਧੰਨ ਬਾਬਾ
ਦੀਪ ਸਿੰਘ ਜੀ।
ਮਾਂ ਜੀ ਦੇ ਚਰਨਾਂ ਦੇ ਵਿੱਚ ਹਰ ਮਹੀਨੇ ਦੀ ਤਰ੍ਹਾਂ ਜੋ ਜੋ ਮਾਂ ਸਾਡੀਆਂ ਝੋਲੀਆਂ ਭਰਦੀ ਏ, ਪਿਤਾ ਗੁਰੂ ਰਾਮਦਾਸ ਝੋਲੀਆਂ ਭਰਦੇ ਨੇ, ਸਾਰੇ ਸ਼ੁਕਰਾਨਾ ਕਰਨ ਵਾਸਤੇ ਅਸੀਂ ਪਹੁੰਚਦੇ ਹਾਂ ਆਏ ਮਹੀਨੇ। ਔਰ ਪਿਤਾ ਜੀ ਦਾ ਤਰਸ ਹੈ ਕਿ ਠੰਡ ਦੇ ਬਾਵਜੂਦ ਵੀ ਤੁਸੀਂ ਆਪਣੀ ਇਹ ਸੰਗਤ ਕਰਨ ਦੀ ਰੂਟੀਨ ਭੁਗਤਾਉਣ ਵਾਸਤੇ ਆਏ ਹੋ। ਤੁਸੀਂ ਠੰਡ ਦੀ ਫਿਕਰ ਨਹੀਂ ਕੀਤੀ, ਸੰਗਤ ਵਿੱਚ ਆ ਗਏ। ਤੇ ਇਹ ਗੱਲ ਖਰੀ ਏ, ਤੁਸੀਂ ਠੰਡ ਦੀ ਫਿਕਰ ਨਹੀਂ ਕੀਤੀ, ਸੰਗਤ ਵਿੱਚ ਆ ਗਏ, ਤੁਹਾਡੇ ਸਾਰੇ ਕੰਮਾਂ ਦੀ ਫਿਕਰ ਗੁਰੂ ਰਾਮਦਾਸ ਆਪਣੀ ਝੋਲੀ 'ਚ ਪਵਾ ਲੈਣਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਸ ਮਾਂ ਦੇ ਦਰ ਤੇ ਆਏ ਹੋ ਨਾ, ਮਾਂ ਕੌਲਾਂ ਜੀ ਦੇ ਦਰ ਦੇ ਉੱਤੇ, ਤੁਹਾਡੇ ਸਾਰੇ ਫਿਕਰ ਮਾਂ ਆਪਣੀ ਝੋਲੀ 'ਚ ਪਵਾ ਲਏਗੀ। ਬਸ ਇਹ ਮੇਰੀ ਬੇਨਤੀ, ਵਿਸ਼ਵਾਸ, ਸ਼ਰਧਾ, ਭਾਵਨਾ ਇਹ ਬਣਾ ਕੇ ਬੈਠੇ ਹੋ। ਬੜੀ ਬੜੀ ਦੂਰੋਂ ਦੂਰੋਂ ਆਏ ਮਹੀਨੇ ਤੁਸੀਂ ਪਹੁੰਚਦੇ ਹੋ ਔਰ ਸਾਰਿਆਂ ਦੀ ਹਾਜ਼ਰੀ ਪਿਤਾ ਜੀ ਲਾਉਂਦੇ ਨੇ, ਸਾਰਿਆਂ ਦੀ। ਔਰ ਮੈਂ ਹੈਰਾਨ ਹੁੰਨਾ, ਠੰਡ ਤੇ ਹੈ ਹੀ ਏ, ਪਰ ਇਸ ਤੋਂ ਇਲਾਵਾ ਜਿਹੜਾ ਤੁਸੀਂ ਸਮਾਂ ਕੱਢਿਆ ਹੈ ਨਾ, ਪਿਤਾ ਜੀ ਨੇ ਕਢਵਾਇਆ ਤੁਹਾਡੇ ਕੋਲੋਂ। ਅੱਜ ਇੰਟਰਨੈਟ ਦਾ ਯੁੱਗ ਹੈ, ਇੰਟਰਨੈਟ ਦਾ। ਇੰਟਰਨੈਟ ਦੀ ਦੁਨੀਆ ਦੇ ਵਿੱਚ ਪਿਆਰਿਓ, ਸਮਾਂ ਕੱਢ ਕੇ ਸੰਗਤ ਵਿੱਚ ਬਹਿਣਾ, ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਇੰਟਰਨੈਟ ਦੀ ਦੁਨੀਆ 'ਚ ਸਮਾਂ ਕੱਢ ਲੈਣਾ, ਨਹੀਂ ਤੇ ਕਈ ਕੱਢਦੇ ਨਹੀਂ ਜੀ, ਮੈਂ ਬੜਾ ਬਿਜ਼ੀ ਹਾਂ। ਮੈਂ ਕਈ ਵਾਰੀ ਹੈਰਾਨ ਹੁੰਨਾ, ਇੰਟਰਨੈਟ ਦੇ ਲਾਭ ਵੀ ਬੜੇ ਨੇ ਤੇ ਨੁਕਸਾਨ ਵੀ ਬੜੇ ਨੇ। ਕੋਈ ਵੀ ਚੀਜ਼ ਹੈ, ਭਾਵੇਂ ਉਹ ਧਾਰਮਿਕ ਚੀਜ਼ ਹੈ, ਭਾਵੇਂ ਤੁਸੀਂ ਦਵਾਈਆਂ ਬਾਰੇ ਕੋਈ ਜਾਣਕਾਰੀ ਲੈਣੀ ਕਿ ਇਹਦੇ ਸਾਈਡ ਇਫੈਕਟ ਕੀ ਨੇ, ਇਹਦੇ ਲਾਭ ਕੀ ਨੇ, ਜੇ ਮੈਂ ਖਾਵਾਂਗਾ ਕਿਹੋ ਜਿਹਾ ਪ੍ਰਭਾਵ ਪਾਏਗੀ ਦਵਾਈ ਮੇਰੇ ਉੱਤੇ।
ਭਾਵੇਂ ਤੁਸੀਂ ਕਿਸੇ ਜਗ੍ਹਾ ਦੀ ਨੌਲੇਜ ਲੈਣੀ, ਅਸੀਂ ਫਲਾਣੇ ਸ਼ਹਿਰ 'ਚ ਜਾਣਾ ਹੈ, ਫਲਾਣੇ ਦੇਸ਼ ਵਿੱਚ ਜਾਣਾ ਹੈ, ਉਹਦਾ ਮੌਸਮ ਤੁਹਾਨੂੰ ਇੰਟਰਨੈਟ ਤੋਂ ਹੀ ਪਤਾ ਲੱਗ ਜਾਏਗਾ। ਇਹੋ ਜਿਹੇ ਕੱਪੜੇ ਲੈ ਕੇ ਜਾਓ ਜਾਂ ਇਹੋ ਜਿਹੇ ਨਾ ਲੈ ਕੇ ਜਾਓ। ਇਹ ਲਾਭ ਨੇ। ਕੋਈ ਵੀ ਚੀਜ਼ ਦੀ ਤੁਸੀਂ ਸਰਚ ਕਰ ਸਕਦੇ ਹੋ, ਦਵਾਈਆਂ ਦੀ ਕਰ ਲਓ, ਧਾਰਮਿਕ ਦੁਨੀਆ ਦੀ ਕਰ ਲਓ, ਗੁਰੂ ਸਾਹਿਬ ਦੇ ਇਤਿਹਾਸ ਦੀ ਕਰ ਲਓ। ਭਾਵੇਂ ਅੱਜ ਕੱਲ੍ਹ ਸ਼ਾਪਿੰਗ ਐਪਸ ਵੀ ਬਣ ਗਈਆਂ ਨੇ। ਕੋਈ ਤੁਸੀਂ ਸ਼ਾਪਿੰਗ ਵੀ ਕਰਨੀ ਹੈ ਨਾ, ਕੋਈ ਸਮਾਨ ਮੰਗਾਉਣਾ ਹੈ, ਇੰਟਰਨੈਟ ਦੇ ਰਾਹੀਂ ਤੁਸੀਂ ਘਰ ਦੇ ਵਿੱਚ ਹੀ ਉਹ ਸਮਾਨ ਮੰਗਵਾ ਸਕਦੇ ਹੋ। ਇਹ ਚੀਜ਼ਾਂ ਦੇ ਲਾਭ ਵੀ ਨੇ। ਆ ਜਿਹੜਾ ਅਸੀਂ ਰੋਜ਼ ਜੁੜਦੇ ਹਾਂ, ਇਹ ਲਾਭ ਹੀ ਹੈ ਨਾ। ਮੈਂ ਕਿੱਥੇ ਬਹਿ ਕੇ ਕੀਰਤਨ ਕਰਦਾ, ਤੁਸੀਂ ਕਿੱਥੇ ਕਿੱਥੇ ਬਹਿ ਕੇ ਸੁਣਦੇ ਹੋ। ਇਸ ਵੇਲੇ ਵੀ ਸਾਡੇ YouTube channel ਰਾਹੀਂ, ਭਾਈ ਅਮਨਦੀਪ ਸਿੰਘ ਜੀ ਅਫੀਸ਼ੀਅਲ ਚੈਨਲ ਰਾਹੀਂ ਚੱਲ ਰਿਹਾ ਪ੍ਰੋਗਰਾਮ, ਬਹੁਤ ਮੈਂਬਰ ਵੇਖ ਰਹੇ ਨੇ, ਹਜ਼ਾਰਾਂ ਲੱਖਾਂ ਨੇ ਬਾਅਦ ਚੋਂ ਵੀ ਵੇਖਣਾ ਹੈ। ਇਹ ਇੰਟਰਨੈਟ ਦੇ ਲਾਭ ਵੀ ਬੜੇ ਨੇ। ਅਸੀਂ ਇੰਡੀਆ ਬੈਠੇ ਆ, ਸਾਡੇ ਰਿਸ਼ਤੇਦਾਰ ਅਮਰੀਕਾ ਬੈਠੇ ਨੇ, ਵੀਡੀਓ ਕਾਲ ਕਰਕੇ ਅਸੀਂ ਉਸੇ ਵੇਲੇ ਗੱਲ ਕਰ ਸਕਦੇ ਹਾਂ, ਉਹਨਾਂ ਦੇ ਸਨਮੁਖ ਬਹਿ ਸਕਦੇ ਹਾਂ। ਇਹ ਲਾਭ ਨੇ, ਇਹ ਲਾਭ ਲੈਣੇ ਚਾਹੀਦੇ ਨੇ। ਪਰ ਪਿਆਰਿਓ, ਇਹਦੇ ਨੁਕਸਾਨ ਵੀ ਨੇ। ਪਤਾ ਕਿਹੜੇ ਨੁਕਸਾਨ? ਦੂਰ ਵਾਲੇ ਤੇ ਸਾਡੇ ਨੇੜੇ ਆ ਗਏ, ਪਰ ਸਾਡੇ ਨੇੜੇ ਵਾਲੇ ਦੂਰ ਹੋ ਗਏ। ਇੱਕ ਕਮਰੇ ਵਿੱਚ ਜੇ ਪੰਜ ਮੈਂਬਰ ਬੈਠੇ ਆ ਨਾ, ਇੱਕ ਦੂਜੇ ਨਾਲ ਗੱਲ ਨਹੀਂ ਕਰ ਰਹੇ, ਸਾਰੇ ਮੋਬਾਈਲਾਂ ਦੇ ਉੱਤੇ ਲੱਗੇ ਹੁੰਦੇ ਨੇ। ਇਹ ਨੁਕਸਾਨ ਹੈ, ਸੱਚੀ ਗੱਲ ਹੈ। ਜਿਹੜੀ ਚੀਜ਼ ਵੱਡੀ ਉਮਰ ਦੇ ਵਿੱਚ ਜਾ ਕੇ ਬੱਚਿਆਂ ਨੂੰ ਪਤਾ ਲੱਗਣੀ ਚਾਹੀਦੀ ਹੈ, ਛੋਟੀ ਛੋਟੀ ਉਮਰ ਵਿੱਚ ਹੀ ਉਹ ਸਾਰੀਆਂ ਚੀਜ਼ਾਂ ਦਿਮਾਗ ਵਿੱਚ ਵੜ ਜਾਂਦੀਆਂ ਨੇ। ਇਹ ਨੁਕਸਾਨ ਨੇ, ਸੱਚਾਈ ਕਹਿੰਦੇ ਆ ਪਿਆਰਿਓ। ਇਸ ਇੰਟਰਨੈਟ ਦੇ ਕਰਕੇ ਬੱਚਿਆਂ ਦੇ ਦਾਦਾ ਦਾਦੀ ਬੱਚਿਆਂ ਤੋਂ ਦੂਰ ਹੋ ਗਏ। ਅੱਗੇ ਦਾਦਾ ਦਾਦੀ ਕਹਾਣੀਆਂ ਸੁਣਾਉਂਦੇ ਸੀ। ਮੈਂ ਸੱਚਾਈ ਬੋਲਦਾ ਹਰ ਕੀਰਤਨ 'ਚ। ਨਾਨੇ ਦੇ ਘਰ ਜਾਣਾ, ਨਾਨੀ ਦੇ ਘਰ ਜਾਣਾ, ਨਾਨਕੇ ਜਾਣਾ, ਬੱਚਿਆਂ ਨੇ ਬਜ਼ੁਰਗਾਂ ਦੇ ਨਾਲ ਟਾਈਮ ਬਤੀਤ ਕਰਨਾ। ਤੇ ਅੱਜ ਕੋਈ ਦਾਦੇ ਦਾਦੀ ਨਾਲ ਬਹਿ ਕੇ ਖੁਸ਼ ਨਹੀਂ। ਸੱਚਾਈ ਹੈ ਨਾ, ਕੋਈ ਬਹਿ ਕੇ ਖੁਸ਼ ਨਹੀਂ। ਤੇ ਜੇ ਕਿਤੇ ਦਾਦਾ ਦਾਦੀ ਆਵਾਜ਼ ਮਾਰਨ, "ਆ ਪੁੱਤ ਮੇਰੇ ਕੋਲ ਬਹਿ, ਮੈਂ ਤੈਨੂੰ ਇਹ ਕਹਾਣੀ ਸੁਣਾਉਣਾ," ਤੇ ਅੱਗੋਂ ਪੋਤਰੇ ਪੋਤੀਆਂ ਪਤਾ ਕੀ ਕਹਿੰਦੇ? "ਇਹ ਤੇ ਸਾਨੂੰ ਪਹਿਲੇ ਦੀ ਪਤਾ ਹੈ ਗੱਲ।" ਹਾਂਜੀ, ਵੱਡਿਆਂ ਤੋਂ ਦੂਰੀਆਂ ਪੈ ਗਈਆਂ। ਆਖੋ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਸਾਰੇ ਆਖੋ ਨਾ ਜੀ, ਧੰਨ ਬਾਬਾ
ਦੀਪ ਸਿੰਘ ਜੀ।
ਬੱਚੇ ਕਹਿੰਦੇ, "ਸਾਨੂੰ ਤੁਹਾਡੇ ਕੋਲ ਬਹਿਣ ਦੀ ਲੋੜ ਹੀ ਕੋਈ ਨਹੀਂ, ਸਾਨੂੰ ਤੇ ਆਹ ਚੀਜ਼ਾਂ ਪਹਿਲੇ ਦੀਆਂ ਪਤਾ ਨੇ।" ਇੰਟਰਨੈਟ ਦੇ ਲਾਭ ਵੀ ਬੜੇ ਨੇ, ਇਹ ਇੰਟਰਨੈਟ ਦੇ ਨੁਕਸਾਨ ਵੀ ਬੜੇ ਨੇ।
ਜਿਹਨੂੰ ਜਿਹੜੇ ਢੰਗ ਨਾਲ ਚੀਜ਼ ਨੂੰ ਯੂਜ਼ ਕਰ ਲਓ, ਉਸੇ ਹਿਸਾਬ ਨਾਲ ਉਹ ਲਾਭ ਤੇ ਨੁਕਸਾਨ ਦੇਣ ਲੱਗ ਪੈਂਦੀ ਹੈ। ਤਾਂ ਮੈਂ ਜਿਹੜੀ ਗੱਲ ਕਰ ਰਿਹਾ, ਇਹ ਇੰਟਰਨੈਟ ਦੀ ਦੁਨੀਆ ਚੋਂ ਨਿਕਲ ਕੇ ਸਮਾਂ ਕੱਢ ਕੇ ਤੁਸੀਂ ਗੁਰੂ ਜੀ ਦੀ ਗੋਦ ਵਿੱਚ ਆਏ ਹੋ ਨਾ, ਮੈਂ ਸੱਚ ਕਹਿ ਰਿਹਾ, ਇੱਕ ਇੱਕ ਦੀ ਝੋਲੀ ਗੁਰੂ ਰਾਮਦਾਸ ਨੇ ਹੁਣ ਤੱਕ ਭਰੀ ਹੈ, ਕਿਸੇ ਨੂੰ ਖਾਲੀ ਨਹੀਂ ਰੱਖਿਆ ਹੋਇਆ। ਜੇ ਇੱਕ ਅਰਦਾਸ ਨਹੀਂ ਨਾ ਕਬੂਲ ਹੋਈ, ਨੌ ਦੂਜੀਆਂ ਹੋ ਗਈਆਂ ਹੋਣਗੀਆਂ। ਜੇ ਇੱਕ ਅੱਧੀ ਕੋਈ ਚੀਜ਼ ਰਹਿ ਗਈ ਨਾ, ਬਾਕੀ ਜ਼ਰੂਰ ਮਿਲ ਗਈਆਂ ਹੋਣਗੀਆਂ। ਕਦੀ ਨੋਟ ਕਰਕੇ ਦੇਖਣਾ, ਸੋਚ ਕੇ ਵੇਖਣਾ। ਇਹ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਜੀ ਨੇ, ਜੇ ਤੁਸੀਂ ਸਮਾਂ ਕੱਢ ਕੇ ਆਉਂਦੇ ਹੋ ਨਾ, ਤੇ ਕਿਸੇ ਨੂੰ ਵੀ ਖਾਲੀ ਨਹੀਂ ਰੱਖਿਆ ਹੋਇਆ। ਸਭ ਦੀਆਂ ਝੋਲੀਆਂ ਭਰੀਆਂ ਨੇ। ਤੇ ਮੈਂ ਇਹੋ ਜਿਹੇ ਮੈਂਬਰ ਤੁਹਾਨੂੰ ਮਿਲਾ ਸਕਦਾ, ਹੁਣ ਉਹਨਾਂ ਦੀਆਂ ਕੱਲਿਆਂ ਦੀਆਂ ਝੋਲੀਆਂ ਨਹੀਂ ਭਰੀਆਂ, ਉਹਨਾਂ ਨੂੰ ਝੋਲੀਆਂ ਭਰਨ ਵਾਲਾ ਵੀ ਬਣਾ ਦਿੱਤਾ ਹੋਇਆ ਹੈ।
ਵਾਹਿਗੁਰੂ।
ਬਈ ਤੁਹਾਡੀ ਰਸਨਾ ਤੇ ਹੁਣ ਮੈਂ ਬਹਿ ਗਿਆ, ਜਿਹਨੂੰ ਜਿਵੇਂ ਜੋੜ ਸਕਦੇ ਹੋ ਜੋੜੋ, ਜਿਵੇਂ ਪ੍ਰੇਰਨਾ ਕਰ ਸਕਦੇ ਹੋ ਕਰੋ। ਇਹ ਤੁਸੀਂ ਜਿਹੜੇ ਸਮਾਂ ਕੱਢ ਕੇ ਆਉਂਦੇ ਹੋ, ਇੱਕ ਇੱਕ ਦੇ ਵੀ ਮੈਂ ਪੈਰ ਧੋ ਧੋ ਕੇ ਪੀ ਲਵਾਂ, ਉਹ ਵੀ ਛੋਟੀ ਗੱਲ ਏ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ
ਦੀਪ ਸਿੰਘ ਜੀ।
ਕਿਸੇ ਨੇ ਬੜੀ ਖੂਬਸੂਰਤ ਗੱਲ ਕਹੀ ਏ ਨਾ, ਕਹਿੰਦੇ ਖੋਦ ਖੋਦ ਕੇ ਮੂਸਾ ਮਰ ਗਿਆ, ਮੌਜ ਲਈ ਭੁਜੰਗੇ ਨੇ। ਚੂਹੇ ਨੇ ਬਣਾਈ ਖੁੱਡ ਮਿਹਨਤ ਕਰਕੇ, ਪਰ ਸੱਪ ਲੰਘ ਰਿਹਾ ਸੀ ਉਧਰੋਂ ਦੀ। ਸੱਪ ਕਦੀ ਆਪਣੀ ਖੁੱਡ ਆਪ ਨਹੀਂ ਬਣਾਉਂਦਾ। ਬਣਾਈ ਖੁੱਡ ਚੂਹੇ ਨੇ, ਕਬਜ਼ਾ ਕਰ ਲਿਆ ਸੱਪ ਨੇ, ਚੂਹੇ ਨੂੰ ਮਾਰਿਆ ਤੇ ਆਪ ਖੁੱਡ ਦੇ ਵਿੱਚ ਬਹਿ ਗਿਆ ਕਬਜ਼ਾ ਕਰਕੇ। ਖੋਦ ਖੋਦ ਕੇ ਮੂਸਾ ਮਰ ਗਿਆ, ਮੌਜ ਲਈ ਭੁਜੰਗੇ ਨੇ। ਸਿੰਚ ਸਿੰਚ ਕੇ ਮਾਲੀ ਮਰ ਗਿਆ। ਮਾਲੀ ਫੁੱਲਾਂ ਨੂੰ ਸਿੰਚਦਾ ਰਹਿ ਜਾਂਦਾ ਹੈ, ਪਰ ਮੌਜ ਲਈ ਭੁਰੰਗੇ ਨੇ। ਫੁੱਲਾਂ ਦੀ ਸੁਗੰਧੀ, ਫੁੱਲਾਂ ਦਾ ਰਸ ਭੌਰਾ ਲੈ ਜਾਂਦਾ ਹੈ। ਜੋੜ ਜੋੜ ਕੇ ਸ਼ੂਮ ਮਰ ਗਿਆ। ਸ਼ੂਮ ਸਾਰੀ ਜ਼ਿੰਦਗੀ ਮਾਇਆ ਨੂੰ ਜੋੜਦਾ ਰਹਿੰਦਾ ਹੈ, ਪਰ ਮੌਜ ਲਈ ਵਰਤੰਗੇ ਨੇ। ਘਰ ਵਿੱਚ ਔਲਾਦ ਕਈ ਵਾਰੀ ਇਹੋ ਜਿਹੀ ਆ ਜਾਂਦੀ ਜਿਹੜੀ ਸਾਰਾ ਨੁਕਸਾਨ ਕਰ ਦਿੰਦੀ, ਸਭ ਕੁਝ ਗਵਾ ਦਿੰਦੀ ਹੈ। ਬੰਦਾ ਜੋੜਦਾ ਰਹਿ ਜਾਂਦਾ। ਸ਼ੂਮ ਨੇ ਜੋੜਿਆ, ਜੋੜਿਆ, ਇਧਰੋਂ ਵੀ ਕਿਰਸ ਕਰ ਲਾਂ, ਉਧਰੋਂ ਵੀ ਕਰ ਲਾਂ, ਜਿਹੜੀਆਂ ਲੋੜ ਵਾਲੀਆਂ ਚੀਜ਼ਾਂ ਉਹਨਾਂ ਤੇ ਵੀ ਨਹੀਂ ਮਾਇਆ ਲਾਈ, ਪਰ ਔਲਾਦ ਇਹੋ ਜਿਹੀ ਨਿਕਲ ਆਈ ਜਿਹਨੇ ਸਭ ਕੁਝ ਬਰਬਾਦ ਕਰ ਦਿੱਤਾ। ਖੋਦ ਖੋਦ ਕੇ ਮੂਸਾ ਮਰ ਗਿਆ, ਮੌਜ ਲਈ ਭੁਜੰਗੇ ਨੇ। ਸਿੰਚ ਸਿੰਚ ਕੇ ਮਾਲੀ ਮਰ ਗਿਆ, ਮੌਜ ਲਈ ਭੁਰੰਗੇ ਨੇ। ਜੋੜ ਜੋੜ ਕੇ ਸ਼ੂਮ ਮਰ ਗਿਆ, ਮੌਜ ਲਈ ਵਰਤੰਗੇ ਨੇ। ਖੱਪ ਖੱਪ ਕੇ ਦੁਨੀਆ ਮਰ ਗਈ, ਮੌਜ ਲਈ ਸਤ ਸੰਗੇ ਨੇ। ਬਾਹਰ ਦੁਨੀਆ ਖੱਪ ਖੱਪ ਕੇ ਮਰ ਰਹੀ ਹੈ, ਅੱਗ ਲੱਗੀ ਪਈ ਹੈ ਬਾਹਰ ਅੱਗ। ਕਿਤੇ ਵਿਕਾਰਾਂ ਦੀ ਅੱਗ ਏ, ਕਿਤੇ ਪਿਆਰਿਓ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀ ਅੱਗ ਏ। ਆਪ ਅੱਗੇ ਵਧਣਾ ਚੰਗੀ ਗੱਲ ਹੁੰਦੀ, ਪਰ ਕਿਸੇ ਨੂੰ ਲਤਾੜ ਕੇ ਅੱਗੇ ਵਧਣਾ ਇਹ ਤੇ ਗਲਤ ਗੱਲ ਹੈ ਨਾ, ਇਹ ਗੁਰਮਤਿ ਨਹੀਂ।
ਕਿਤੇ ਕੋਈ ਅੱਗ ਲੱਗੀ ਪਈ, ਕਿਤੇ ਕੋਈ ਅੱਗ ਲੱਗੀ ਪਈ। ਪਿਆਰਿਓ, ਖੱਪ ਖੱਪ ਕੇ ਦੁਨੀਆ ਮਰ ਗਈ, ਦੁਨੀਆ ਖੱਪ ਖੱਪ ਕੇ ਮਰ ਰਹੀ ਏ, ਪਰ ਗੁਰੂ ਦੇ ਚਰਨਾਂ ਦੀ ਮੌਜ ਕੌਣ ਲੈ ਜਾਂਦਾ? ਜਿਹੜਾ ਆ ਸੰਗਤ ਵਿੱਚ ਆ ਕੇ ਜੁੜਦਾ ਹੈ। ਹਾਂਜੀ, ਖੱਪ ਖੱਪ ਕੇ ਦੁਨੀਆ ਮਰ ਗਈ, ਮੌਜ ਲਈ ਸਤ ਸੰਗੇ ਨੇ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਬੜਾ ਕੁਝ ਮਿਲਿਆ ਜੇ ਇਹ ਨਾਮ ਲੈ ਲੈ ਕੇ। ਲੈ ਲਓ ਉੱਚੀ ਆਵਾਜ਼ 'ਚ, ਤੁਸੀਂ ਜ਼ੋਰ ਲਾਓ ਜਿੰਨਾ ਲਾ ਸਕਦੇ ਹੋ, ਕਹੋ ਧੰਨ ਗੁਰੂ ਰਾਮਦਾਸ ਜੀ।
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 ਪਿਆਰ ਨਾਲ ਸਾਰੇ ਆਖੋ ਨਾ ਜੀ, ਧੰਨ ਬਾਬਾ
ਦੀਪ ਸਿੰਘ ਜੀ।
ਆਓ 7-8 ਮਿੰਟ ਵਾਹਿਗੁਰੂ ਗੁਰਮੰਤਰ ਦੇ ਜਾਪ ਦੇ ਵਿੱਚ ਜੁੜਨਾ ਹੈ ਆਪਾਂ। ਉਸ ਤੋਂ ਬਾਅਦ ਜਿਹੜੀਆਂ ਅਸੀਂ ਰੋਜ਼ ਦੋ ਤਿੰਨ ਬੇਨਤੀਆਂ ਕਰਦੇ ਹਾਂ, ਉਹ ਕਰਾਂਗੇ ਸਤਿਗੁਰੂ ਸੇਵਾ ਲੈਣ। ਪਰ ਆਓ ਪਹਿਲੇ ਜਿੱਥੇ ਜਿੱਥੇ ਜਗ੍ਹਾ ਮਿਲ ਰਹੀ, ਅੰਦਰ ਵੀ ਤੁਸੀਂ ਬਿਲਕੁਲ ਟਾਈਟ ਟਾਈਟ ਹੋ ਕੇ ਬੈਠੇ ਹੋ, ਗੋਡਾ ਠਾ ਕੇ ਸਿੱਖਾਂ ਨੂੰ ਨਾਲ ਬਿਠਾਇਆ। ਹੁਣ ਗੋਡੇ ਵੀ ਚੁੱਕ ਲਓ ਭਾਵੇਂ, ਗੋਡੇ ਠਾ ਕੇ ਭਾਵੇਂ ਸੰਗਤ ਨੂੰ ਬਹਾ ਲਓ। ਬਾਹਰ ਵੀ ਇੱਧਰ ਠੰਡ ਬਹੁਤ ਹੈ, ਪਰ ਤਾਂ ਵੀ ਸੰਗਤ ਬਾਹਰ ਠੰਡ 'ਚ ਵੀ ਬੈਠੀ ਹੈ, ਇੱਧਰ ਸਾਹਮਣੇ ਵਾਲੇ ਪਾਸੇ ਵੀ, ਇੱਧਰਲੇ ਪਾਸੇ ਵੀ, ਜਿੱਥੇ ਜਿੱਥੇ ਜਗ੍ਹਾ ਮਿਲ ਰਹੀ ਨਾ, ਬਸ ਗੁਰੂ ਜੀ ਦੀ ਕਿਰਪਾ ਦੇ ਨਾਲ ਸਜੋ। ਠੰਡ ਦਾ ਪ੍ਰਭਾਵ ਉਦੋਂ ਤੱਕ ਹੀ ਹੈ ਜਦ ਤੱਕ ਅੰਦਰਲਾ ਨਹੀਂ ਜੁੜਦਾ ਮਨ। ਜਦੋਂ ਇਹ ਜੁੜ ਗਿਆ ਫਿਰ ਠੰਡ ਗਰਮੀ ਦੀ ਪਰਵਾਹ ਨਹੀਂ ਰਹਿੰਦੀ। ਆਓ ਬੜੇ ਪਿਆਰ 'ਚ ਸਾਰੀ ਸੰਗਤ ਭਾਵਨਾ ਬਣਾਓ। ਆ ਬੈਠੇ ਜੇ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਵੇਖੋ ਗੁਰੂ ਗ੍ਰੰਥ ਸਾਹਿਬ ਵੱਲ, ਸਾਰੇ ਆਖੋ ਧੰਨ ਗੁਰੂ ਧੰਨ ਗੁਰੂ
ਰਾਮਦਾਸ। ਰਾਮਦਾਸ।